ਬਸ ਠੀਕ ਆ, ਕੋਈ ਨਾ ਤੜਕੇ
ਨਿਰਮਲ ਆਪਣਾ ਬਿੰਦਰ ਐਮਟੀ ਸਾਰਾ ਹੀ ਚੱਟੇਗਾ?
ਦਾ ਹਿਸਾਬ ਹੈ ਚ ਪੈਂਤੀ ਖਾਲੀ ਨੇ।
ਹਾਂ।
ਕੱਲੀ ਸਿੱਟੇਗਾ?
ਤਿੰਨ ਤਾਂ ਇੱਧਰ ਉੱਧਰੋਂ ਆ ਜਾਣਗੇ।
ਛੱਡ ਦੂੰ, ਸ਼ਰਤ ਕਾਦੀ?
ਕੱਲੇ ਤੋਂ ਨਹੀਂ ਸਿੱਟੀ ਜਾਣੀ।
ਕਿੰਨੇ ਸਿਲੰਡਰ ਨੇ? ਪੰਜ ਸੌ ਪੱਚੀ ਨੇ।
ਹਾਂ।
ਛੱਡ ਦੂੰ।
ਲੈ ਚੱਲ, ਸ਼ਰਤ ਲੱਗੀ ਪੰਜ ਪੰਜ ਹਜ਼ਾਰ ਦੀ, ਠੀਕ ਆ?
ਵੱਧ ਹੈ, ਘੱਟ ਰੱਖ ਲੈ, ਤੂੰ ਹਾਰ ਜਾਏਗਾ।
ਉਹ ਤਾਂ ਇੱਥੋਂ ਸਿੱਟੀ ਨਹੀਂ ਜਾਣੀ।
ਮੈਂ ਛੱਡ ਦੂੰ।
ਕੋਈ ਨਹੀਂ, ਦੇਖ ਲਾਂਗੇ। ਚੱਲ, ਪੰਜ ਪੰਜ ਹਜ਼ਾਰ ਦੀ ਸ਼ਰਤ ਆ।
ਠੀਕ ਹੈ।
ਠੀਕ ਆ, ਚੱਲ ਲੈ ਦੇ ਫੜੀ।
ਕਿੰਨੇ ਟਾਈਮ ਵੀ ਦੱਸਿਆ ਵਿੱਚ?
ਟਾਈਮ ਵੀ ਲਿਖੋ ਕਿੰਨੇ ਚ, ਉਹ ਟਾਈਮ ਕਿੰਨੇ ਸਿੱਟਣੇ?
ਟਾਈਮ ਤਾਂ ਬਸ ਹੀ ਨਹੀਂ ਹਟ ਰਿਹਾ।
ਉਹ ਤੇਰੀ ਆਨਲਾਈਨ।
ਵੀਹ ਸਿਲੰਡਰ ਚਾਹੀਦੇ ਨੇ ਬਸ ਆਪਾਂ ਨੂੰ ਚੋਂ।
ਲੈ ਬਈ, ਚਾਲੀ ਪੂਰਾ ਕਰਤਾ, ਠੀਕ ਆ। ਟੈਂਪੂ ਵਾਲੇ ਰਹਿ ਗਏ, ਇਹ ਵੀ ਪਾਉਂ। ਫੜੋ ਓਏ।
ਇੱਕ ਜਣਾ ਥੱਲੇ ਆ ਜਾਣ ਦਾ ਜਿਹੇ। ਉਹਦਾ ਭੈਣ ਦਾ ਤੈਨੂੰ ਪਤਾ ਤਾਂ ਹੈਗਾ ਉਹਦਾ ਉਹਦਾ ਉਹਦੀ ਉੱਤਰ ਜਾਂਦਾ। ਇਧਰੋਂ ਲਾ ਲਾ ਦਾ ਮਨਿੰਦਰਾ, ਚੱਲ ਇਧਰੋਂ ਲਾ ਲਿਆ, ਜਿੱਧਰੋਂ ਮਰਜ਼ੀ ਲਾ ਲਿਆ ਕੋਈ ਚੱਕਰ ਨੀ। ਲੈ ਮਨਪ੍ਰੀਤ ਲਿਆ ਪੰਜ ਹਜ਼ਾਰ ਰੁਪਏ ਲਿਆ ਵੀ, ਪੰਜ ਹਜ਼ਾਰ ਰੁਪਏ ਲੈ ਗਿਆ, ਗੱਡੀ ਲੋਡ ਹੋ ਗਈ,
ਮਨਪ੍ਰੀਤ ਦਾ ਹੋ ਗਿਆ ਵੀਰੇ ਪਲਾਟ ਪੂਰਾ। ਆ ਚੱਕ।
ਟਰਾਲਾ ਲੋਡ ਹੋ ਗਿਆ।
ਹਾਂ, ਪੰਜ ਸੌ ਪੱਚੀ ਸਿਲੰਡਰ ਤੇ ਪੰਜ ਸੌ ਚਾਲੀ।
ਪੰਜ ਸੌ ਪੱਚੀ
ਲੈ ਬਈ, ਓਕੇ ਕਰਤਾ, ਠੀਕ ਹੈ।
ਹੈਗੀ ਆ ਬਾਈ, ਹੈਗੀ ਆ ਪੂਰੀ ਐਨ ਓਕੇ।
ਬਸ।